ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਦੇ ਮਨਸੂਬੇ ਨਾਲ ਅਤੇ ਵਿਦਿਆਰਥੀਆਂ ਨੂੰ ਹੋਰ ਵੀ ਸੁਚਾਰੂ ਢੰਗ ਦੇ ਨਾਲ ਸਿੱਖਿਅਤ ਕਰਨ ਲਈ ਅਧਿਆਪਕਾਂ ਨੂੰ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦੁਆਈ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਹੁਣ ਤੱਕ ਦੋ ਸੌ ਚੌਂਤੀ ਪ੍ਰਿੰਸੀਪਲਾਂ ਦੇ ਸੱਤ ਬੈਚ ਸਿੰਗਾਪੁਰ, ਇੱਕ ਸੌ ਬਵੰਜਾ ਹੈੱਡਮਾਸਟਰਾਂ ਦੇ ਤਿੰਨ ਬੈਚ ਆਈ I am Ahmedabad ਅਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਕੇਡਰ ਅਧਿਆਪਕਾਂ ਦੇ ਦੋ ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਪ੍ਰਿੰਸੀਪਲ ਜਾ ਰਹੇ ਨੇ, ਬਾਨਵੇਂ ਤਾਂ ਤਰਾਨਵੇਂ ਪਰਸੈਂਟ ਇਹੋ ਜਿਹੇ ਨੇ ਜਿਹੜੇ ਪਹਿਲੀ ਵਾਰ ਵਿਦੇਸ਼ ਜਾ ਰਹੇ ਨੇ। ਬਲਕਿ ਮੈਂ ਕਹਾਂ ਕਿ ਉਹਨਾਂ ਨੇ ਪਹਿ ਪਾਸਪੋਰਟ ਵੀ ਕਈਆਂ ਨੇ ਨਵੇਂ ਹੀ ਬਣਾਏ ਨੇ। ਔਰ ਪੰਜ ਛੇ ਦਿਨ ਦਾ ਟੂਰ ਹੈ, ਵਾਪਸ ਆ ਕੇ ਆਪਣੇ ਕੁਲੀਗਸ ਨਾਲ, ਆਪਣੇ ਸਕੂਲ ਦੇ ਵਿੱਚ ਆਪਣੇ ਟੀਚਰਸ ਨਾਲ ਜੋ ਸਿੱਖ ਕੇ ਆਉਣਗੇ ਉਹ ਸਾਂਝਾ ਕਰਨਗੇ, ਤਾਂ ਵਿੱਦਿਆ ਦਾ ਜਿਹੜਾ ਪੱਧਰ ਹੈ ਸਾਡਾ ਉਹ ਉੱਚਾ ਹੋਊਗਾ। ਸਾਡੇ ਬੱਚੇ ਜਿਹੜੇ ਨੇ, ਬੱਚਿਆਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਬਸ ਨਿਖਾਰਨ ਦੀ ਕਮੀ ਹੈ।
ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤਾਂ ਪਿਛਲੇ ਘੱਟੋ ਘੱਟ ਇੱਕ ਮਹੀਨੇ ਤੋਂ ਲਗਾਤਾਰ ਪੰਜਾਬ ਦੇ ਨੌ ਜ਼ਿਲ੍ਹੇ ਨੇ ਜਿਹੜੇ ਉਹ ਵੱਡੇ ਪੱਧਰ ਤੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਪਰ ਹੁਣ ਲਗਾਤਾਰ ਕੁਝ ਜ਼ਿਲ੍ਹਿਆਂ ਦੇ ਵਿੱਚ ਪਾਣੀ ਹੈ ਜਿਹੜਾ ਉਤਰਨਾ ਸ਼ੁਰੂ ਹੋਇਆ ਹੈਗਾ, ਜਿਸ ਤੋਂ ਬਾਅਦ ਉੱਥੇ ਜਿਹੜਾ ਨੁਕਸਾਨ ਹੈਗਾ ਉਹ ਸਾਫ਼ ਦੇਖਿਆ ਜਾ ਸਕਦਾ ਹੈਗਾ ਕਿ ਕਿਸ ਪੱਧਰ ਤੇ ਜਿਹੜਾ ਇਸ ਪਾਣੀ ਨੇ ਤਬਾਹੀ ਮਚਾਈ ਹੈ। ਪਰ ਹੁਣ ਉਸ ਦੇ ਨਾਲ ਨਾਲ ਹੀ ਵੱਡੇ ਪੱਧਰ ਤੇ ਮਦਦ ਵੀ ਉਸ ਜਗ੍ਹਾ ਦੇ ਉੱਪਰ, ਚਾਹੇ ਉਹ ਰਸਦ ਹੋਵੇ, ਚਾਹੇ ਉਹ ਪਸ਼ੂਆਂ ਦਾ ਹਰਾ ਚਾਰਾ ਹੋਵੇ, ਉਹ ਚੀਜ਼ਾਂ ਵੀ ਉੱਥੇ ਪਹੁੰਚ ਰਹੀਆਂ ਨੇ, ਮੈਡੀਕਲ ਟੀਮਾਂ ਵੀ ਤਾਇਨਾਤ ਨੇ। ਪਰ ਇਸ ਦੇ ਨਾਲ ਵੱਡੇ ਪੱਧਰ ਤੇ ਉਸ ਜਗ੍ਹਾ ਦੇ ਉੱਪਰ ਲੋਕਾਂ ਦਾ ਜਿਹੜਾ ਪਸ਼ੂਆਂ ਦਾ ਨੁਕਸਾਨ ਹੋਇਆ ਹੈਗਾ, ਜਿਹੜਾ ਦੱਸਿਆ ਜਾ ਰਿਹਾ ਹੈਗਾ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਪਸ਼ੂ ਨੇ ਉਹ ਵਹਿ ਗਏ ਹੈ ਦਰਿਆ ਦੇ ਵਿੱਚ ਜਾਂ ਜ਼ਿਆਦਾਤਰ ਦੀ ਮੌਤ ਹੋ ਗਈ। ਪਰ ਹੁਣ ਜਿਹੜੇ ਪਸ਼ੂ ਬਚੇ ਨੇ ਉਹ ਲੰਮਾ ਸਮਾਂ ਪਾਣੀ ਦੇ ਵਿੱਚ ਰਹੇ ਨੇ, ਉਸ ਕਰਕੇ ਜਿਹੜਾ ਪਸ਼ੂਆਂ ਨੂੰ ਹੁਣ ਗੰਭੀਰ ਸਮੱਸਿਆਵਾਂ ਆ ਰਹੀਆਂ ਨੇ, ਕਿਉਂਕਿ ਪਸ਼ੂਆਂ ਦੇ ਮਾਮਲੇ ਦੇ ਵਿੱਚ ਇੱਕ ਚੀਜ਼ ਇਹ ਵੀ ਹੈ ਵੀ ਜੇਕਰ ਉੱਥੇ ਡਾਕਟਰ ਨਹੀਂ ਹੈਗਾ ਤਾਂ ਪਸ਼ੂ ਬੋਲ ਕੇ ਨਹੀਂ ਦੱਸਦਾ ਕਿ ਉਹ ਉਸ ਨੂੰ ਕਿਸ ਤਰ੍ਹਾਂ ਦੀ ਬਿਮਾਰੀ ਹੈ। ਤਾਂ ਇਸ ਚੀਜ਼ ਦੀ ਜਾਣਕਾਰੀ ਦੇ ਲਈ ਅੱਜ ਅਸੀਂ ਸੰਗਰੂਰ ਦੇ ਜਿਹੜੇ ਡਿਪਟੀ ਡਾਇਰੈਕਟਰ ਨੇ ਪਸ਼ੂ ਪਾਲਣ ਵਿਭਾਗ ਦੇ ਸੁਖਵਿੰਦਰ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਪਸ਼ੂਆਂ ਨੂੰ ਆਉਂਦੀਆਂ ਨੇ ਤੇ ਜੇਕਰ ਤੁਹਾਡੇ ਕੋਲੇ ਮੈਡੀਸਨ ਪਹੁੰਚਦੀ ਹੈ ਤਾਂ ਕਿਹੜੀ ਮੈਡੀਸਨ ਕਿਸ ਤਰ੍ਹਾਂ ਦੇਣੀ ਹੈਗੀ, ਉਹ ਅਸੀਂ ਉਹਨਾਂ ਨਾਲ ਗੱਲਬਾਤ ਦੇ ਜ਼ਰੀਏ ਜਾਣਾਂਗੇ। ਸੁਖਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਤੁਹਾਡਾ।
ਹਾਂ ਸਰ, ਕਿਵੇਂ ਦੇਖਦੇ ਹੋ ਕਿ ਲੰਮੇ ਸਮੇਂ ਦੇ ਵਿੱਚ ਜੇ ਅਸੀਂ ਦੇਖੀਏ ਜਿਵੇਂ ਉੱਥੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇਗੇ, ਤਾਂ ਉੱਥੇ ਪਸ਼ੂ ਲੰਮਾ ਸਮਾਂ ਪਾਣੀ ਦੇ ਵਿੱਚ ਰਹੇ ਨੇਗੇ, ਹਰਾ ਚਾਰਾ ਨਹੀਂ ਮਿਲਿਆ ਹੈਗਾ, ਸਾਰਾ ਖਰਾਬ ਹੋ ਗਿਆ, ਭੁੱਖੇ ਨੇਗੇ ਜੇ ਗੱਲ ਕਰ ਲਈਏ ਤਾਂ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਨੇ। ਤਾਂ ਤੁਸੀਂ ਸਾਨੂੰ ਇਹ ਜਾਣਕਾਰੀ ਦਿਓ ਤਾਂ ਜੋ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਕਿ ਕਿਸ ਕਿਸ ਤਰ੍ਹਾਂ ਦੀ ਜਿਹੜੀ ਦਵਾਈ ਹੈ ਜਾਂ ਜਿਹੜੇ ਦੇਸੀ ਨੁਸਖੇ ਨੇ ਜਾਂ ਮੌਕੇ ਦਾ ਜਿਹੜਾ ਹੱਲ ਹੈਗਾ ਪਸ਼ੂਆਂ ਦੇ ਵਿੱਚ, ਉਹ ਇਲਾਜ ਹੈ ਜਿਹੜਾ ਉਹਨਾਂ ਦਾ ਕੀਤਾ ਜਾ ਸਕਦਾ ਹੈਗਾ।
ਬੜੀ ਤਰਾਸਦੀ ਦੇ ਵਿੱਚੋਂ ਸਾਡਾ ਪੰਜਾਬ ਗੁਜ਼ਰ ਰਿਹਾ ਅਤੇ ਸਮੱਸਿਆਵਾਂ ਜਿਹੜੀਆਂ ਪਸ਼ੂਆਂ ਨਾਲ ਸੰਬੰਧਿਤ ਹੈ, ਉਹ ਹੜ੍ਹ ਆਉਣ ਤੋਂ ਨਾਲ ਹੀ ਸ਼ੁਰੂ ਹੋ ਜਾਂਦੀਆਂ, ਹੜ੍ਹ ਦੇ ਦੌਰਾਨ ਅਤੇ ਹੜ੍ਹ ਤੋਂ ਬਾਅਦ ਉਹ ਸਮੱਸਿਆਵਾਂ ਦਾ ਸਾਹਮਣਾ ਜਿਹੜਾ ਪਸ਼ੂਆਂ ਨੂੰ ਕਰਨਾ ਪੈਂਦਾ ਹੈ। ਹੁਣ ਮਨੁੱਖਾਂ ਨੂੰ ਤਾਂ ਅਸੀਂ ਇੱਕ ਥਾਂ ਤੋਂ ਦੂਜੀ ਥਾਂ ਲਿਜਾ ਲੈ ਜਾਂਦੇ ਹਾਂ, ਬੜਾ ਸੌਖਾ ਕੰਮ ਹੈ। ਪਸ਼ੂਆਂ ਨੂੰ ਅਸੀਂ ਇਵੈਕੂਏਸ਼ਨ ਕਰਨੀ ਵੀ ਸਾਡੇ ਲਈ ਬਹੁਤ ਔਖਾ ਹੁੰਦਾ, ਮਾਲਕ ਲਈ ਵੀ ਬੜਾ ਔਖਾ ਹੁੰਦਾ। ਇਸ ਕਰਕੇ ਦੂਜੀ ਗੱਲ, ਇਹ ਬੋਲ ਨਹੀਂ ਸਕਦੇ ਅਤੇ ਇਹ ਇਹਨਾਂ ਨੂੰ ਜ਼ਿਆਦਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਹੁਣ ਜਿਵੇਂ ਜ਼ਿਆਦਾ ਪਾਣੀ ਉੱਥੇ ਖੜ੍ਹਾ ਹੈ, ਦਬਾਅ ਉਹਨਾਂ 'ਤੇ ਪੈ ਰਿਹਾ ਲਗਾਤਾਰ, ਤਾਂ ਦਬਾਅ ਨਾਲ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਜਾਨਵਰਾਂ ਵਿੱਚ ਹੁੰਦੀਆਂ। ਜਿਵੇਂ ਪਹਿਲਾਂ ਸਭ ਤੋਂ ਗੱਲ ਕਰੀਏ ਤਾਂ ਗਲ ਘੋਟੂ ਹੈ, ਬੜੀ ਖਤਰਨਾਕ ਬਿਮਾਰੀ ਹੈ। ਜਦੋਂ ਹੀ ਜਾਨਵਰ ਦਬਾਅ 'ਚ ਆਊਗਾ, ਗਲ ਘੋਟੂ ਦੇ ਜਿਹੜੇ ਕਿਰਮ ਹੈ, ਉਹ ਜੀਵਾਣੂ ਨੇ ਆਪਣਾ, ਉਹ ਇਹਦੇ 'ਤੇ ਹਮਲਾ ਕਰਨਗੇ ਅਤੇ ਉਹਦੇ ਨਾਲ ਜਿਹੜਾ ਜਾਨਵਰ ਬਿਮਾਰ ਹੋ ਜਾਏਗਾ ਅਤੇ ਇੱਕ ਤੋਂ ਫਿਰ ਦੂਜੇ ਨੂੰ ਉਸ ਤੋਂ ਅੱਗੇ ਜਾਏਗੀ ਅਤੇ ਬਹੁਤ ਵੱਡਾ ਨੁਕਸਾਨ ਇਹ ਕਰ ਸਕਦੇ ਹੈ। ਪਰ ਜੇ ਆਪਾਂ ਅੱਜ ਦੇ ਹਾਲਾਤ ਦੀ ਗੱਲ ਕਰੀਏ ਤਾਂ ਪਸ਼ੂ ਪਾਲਣ ਵਿਭਾਗ ਵੱਲੋਂ ਇਹ ਜਿਹੜੀ ਹੈਗੀ ਹੈ ਮਾਰੂ ਬਿਮਾਰੀ ਗਲ ਘੋਟੂ, ਇਹਨੂੰ ਨਾ ਹੋਵੇ ਸਾਡੇ ਜਾਨਵਰਾਂ ਨੂੰ ਟੀਕਾਕਰਨ ਪਸ਼ੂ ਪਾਲਣ ਵਿਭਾਗ ਨੇ, ਪੰਜਾਬ ਸਰਕਾਰ ਨੇ, ਸਾਡੇ ਮਾਨਯੋਗ ਪ੍ਰਿੰਸੀਪਲ ਸਕੱਤਰ ਰਾਹੁਲ ਭੰਡਾਰੀ ਜੀ, ਉਹਨਾਂ ਨੇ ਇਸ ਗੱਲ ਨੂੰ ਬੜਾ ਪਹਿਲਾਂ ਹੀ ਧਿਆਨ ਨਾਲ ਇਹਨੂੰ ਪੂਰਾ ਕਰਾਇਆ ਹੋਇਆ। ਉਹਨਾਂ ਨੇ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਤੱਕ ਇਹ ਸਾਰਾ ਗਲ ਘੋਟੂ ਦਾ ਟੀਕਾਕਰਨ ਵੈਕਸੀਨੇਸ਼ਨ ਮੁਹਿੰਮ ਆਪਾਂ ਇਹ ਪੂਰੀ ਕਰਵਾ ਚੁੱਕੇ ਹਾਂ। ਉਹਨਾਂ ਦੀ ਅਗਵਾਈ 'ਚ ਇਹ ਪੂਰੇ ਪੰਜਾਬ 'ਚ ਪੂਰੀ ਹੋ ਚੁੱਕੀ ਹੈ। ਇਹਦੇ ਨਾਲ ਪ ਪਸ਼ੂ ਪਾਲਣ ਜਿਹੜਾ ਸਾਡਾ ਧੰਦਾ ਉਹ ਉਹ ਬਹੁਤ ਬਚਿਆ ਰਹੂਗਾ, ਸਾਡਾ ਜਿਹੜਾ ਪਸ਼ੂ ਧਨ ਆ ਉਹ ਬਚਿਆ ਰਹੂਗਾ ਗਲ ਘੋਟੂ ਦੀ ਬਿਮਾਰੀ ਤੋਂ, ਘੱਟੋ ਘੱਟ ਇਹ ਆਪਾਂ ਕਹਿ ਸਕਦੇ ਹਾਂ ਇਸ ਵੇਲੇ।
ਪਰ ਇੱਕ ਚੀਜ਼ ਹੋਰ ਅਸੀਂ ਦੇਖੀ ਹੈ ਕਿ ਜਿਹੜੇ ਹਰਾ ਚਾਰਾ ਉਹਨਾਂ ਦਾ ਬਿਲਕੁਲ ਖਤਮ ਹੋ ਚੁੱਕਿਆ ਹੈਗਾ ਉਸ ਜਗ੍ਹਾ ਦੇ ਉੱਪਰ। ਤਾਂ ਹੁਣ ਜਿਹੜਾ ਹਰਾ ਚਾਰਾ ਇੱਧਰੋਂ ਜਾ ਰਿਹਾ ਹੈ, ਜਿਸ ਜਗ੍ਹਾ 'ਤੇ ਪਹੁੰਚ ਰਿਹਾ ਹੈ, ਬਹੁਤ ਸਾਰੀਆਂ ਜਗ੍ਹਾਵਾਂ 'ਤੇ ਪਹੁੰਚ ਵੀ ਨਹੀਂ ਰਿਹਾ, ਤਾਂ ਪਸ਼ੂ ਭੁੱਖੇ ਨੇ ਬਹੁਤ ਜ਼ਿਆਦਾ। ਤਾਂ ਇੱਕਦਮ ਕੋਈ ਇਸ ਤਰ੍ਹਾਂ ਦੀ ਬਿਮਾਰੀ ਆਉਂਦੀ ਹੈ, ਕਿਉਂਕਿ ਜਿਵੇਂ ਕਈ ਵਾਰੀ ਜਿਹੜੀਆਂ ਮੱਝਾਂ ਨੇ ਜਾਂ ਗਾਵਾਂ ਨੇ ਉਹ ਸੂਣ ਵਾਲੀਆਂ ਹੁੰਦੀਆਂ ਨੇਗੀਆਂ, ਤਾਂ ਜਿਹੜਾ ਇਸ ਅਵਸਥਾ ਦੇ ਵਿੱਚ ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਦੀ ਉਹ ਦੇਖਭਾਲ ਨੇ ਜਿਹੜੀ ਉਹ ਕਰ ਸਕਦੇ ਨੇਗੇ?
ਇਹਦੇ 'ਚ ਇਸ ਤਰ੍ਹਾਂ ਹੁੰਦਾ, ਜਦੋਂ ਵੀ ਪਸ਼ੂ ਨੂੰ ਆਪਾਂ ਇੱਕਦਮ ਬਦਲ ਕੇ ਕੋਈ ਚੀਜ਼ ਦਿੰਦੇ ਹਾਂ, ਜਿਹੜਾ ਨੋਰਮਲੀ ਉਹ ਆਮ ਤੌਰ 'ਤੇ ਖੁਰਾਕ ਲੈ ਰਿਹਾ, ਜਦੋਂ ਆਪਾਂ ਬਦਲਦੇ ਹਾਂ ਤਾਂ ਉਹਨੂੰ ਉਹ ਇੱਕਦਮ ਹਜਮ ਨਹੀਂ ਕਰ ਸਕਦਾ, ਉਹਨੂੰ ਬਦਹਜਮੀ ਹੋਏਗੀ, ਉਹਨੂੰ ਅਫਰੇਵਾਂ ਹੋਊਗਾ, ਉਹਨੂੰ ਮੋਕ ਲੱਗ ਸਕਦੀ ਹੈ, ਇਹ ਚੀਜ਼ਾਂ ਹੋ ਸਕਦੀਆਂ। ਪਰ ਜਦੋਂ ਇੰਨੀ ਬਿਪਤਾ ਹੀ ਸਾਡੇ ਕੋਲ ਆ ਗਈ ਤਾਂ ਫਿਰ ਉਹਦੇ 'ਚ ਇਹ ਹੁੰਦਾ ਵੀ ਜੋ ਕੁਛ ਅਸੀਂ ਕਰ ਸਕਦੇ ਹਾਂ ਉਹ ਘੱਟੋ ਘੱਟ ਕੀਤਾ ਜਾਵੇ। ਜਿਵੇਂ ਆਪਾਂ ਜਿਵੇਂ ਹੁਣ ਹਰਾ ਹੈ, ਤੁਸੀਂ ਹਰੇ ਦੀ ਗੱਲ ਕੀਤੀ ਹੈ, ਹਰਾ ਜਦੋਂ ਜ਼ਿਆਦਾ ਬਾਰਿਸ਼ਾਂ ਹੁੰਦੀਆਂ ਤਾਂ ਜਿੱਥੇ ਵੀ ਜਿਹੜਾ ਉਹ ਪੱਠੇ ਬੀਜੇ ਹੋਏ ਆ ਸਾਡੇ, ਉੱਥੇ ਜਿਹੜਾ ਪਾਣੀ ਆਊਗਾ ਉਹ ਹੋ ਸਕਦਾ ਬਹੁਤ ਸਾਰੀਆਂ ਚੀਜ਼ਾਂ ਆਪਦੇ ਵਿੱਚ ਲੈ ਕੇ ਆ ਗਿਆ ਹੋਵੇ ਅਤੇ ਜਿਹੜੀਆਂ ਉਹਦੀਆਂ ਜੜ੍ਹਾਂ ਰਾਹੀਂ ਸਾਡੇ ਉਹਦੇ ਪੱਤਿਆਂ ਤੱਕ ਪਹੁੰਚਣਗੀਆਂ, ਫਿਰ ਪਸ਼ੂਆਂ ਤੱਕ ਪਹੁੰਚਣਗੀਆਂ, ਜਿਹੜੀਆਂ ਕਿ ਜ਼ਹਿਰਵਾ ਦਾ ਕਾਰਨ ਬਣ ਸਕਦੀਆਂ। ਇਸ ਕਰਕੇ ਇਸ ਮੌਕੇ ਅਸੀਂ ਪਸ਼ੂ ਪਾਲਕਾਂ ਨੂੰ ਇਹੀ ਕਹਿੰਦੇ ਹੁੰਦੇ ਹਾਂ ਕਿ ਵੀ ਤੁਸੀਂ ਹਰੇ ਪੱਠਿਆਂ ਤੋਂ ਗੁਰੇਜ਼ ਕਰੋ ਜਦ ਤੱਕ ਤੁਹਾਨੂੰ ਇਸ ਬਾਰੇ ਪੱਕਾ ਪਤਾ ਨਹੀਂ ਹੈ।
ਹੂੰ
ਤਾਂ ਉਹਦੇ ਵਾਸਤੇ ਆਪਾਂ ਉਹਦਾ ਬਦਲ ਹੈ, ਉਹਨੂੰ ਆਪਾਂ ਤੂੜੀ ਦੇ ਸਕਦੇ ਹਾਂ, ਉਹਨੂੰ ਆਪਾਂ ਫੀਡ ਦੇ ਸਕਦੇ ਹਾਂ।
ਹੂੰ
ਜੇ ਜੇ ਸਾਈਲੇਜ ਦੇਣਾ ਤਾਂ ਉਹ ਵੀ ਸਾਨੂੰ ਪਤਾ ਹੋਵੇ ਵੀ ਉਹ ਕਿਤੇ ਬਹੁਤੀ ਦੇਰ ਖੁੱਲ੍ਹਿਆ ਤਾਂ ਨਹੀਂ ਹੋਇਆ।
ਹੂੰ
ਜਿਵੇਂ ਹੁਣ ਸਾਈਲੇਜ ਦੀ ਆਪਾਂ ਕੋਈ ਪੰਡ ਦਾਨ ਵੀ ਕੀਤੀ ਹੈ, ਮੰਨ ਲਓ ਆਪਾਂ ਨੇ ਦਿੱਤਾ ਦਾਨ, ਟਰੱਕ ਭਰ ਲਿਆ ਆਪਾਂ, ਆਪਣਾ ਆਪਣੀ ਭਾਵਨਾ ਬਹੁਤ ਵਧੀਆ, ਪਰ ਕਈ ਵਾਰੀ ਹੁੰਦਾ ਕੀ ਹੈ ਵੀ ਉਹ ਮੰਨ ਲਓ ਖੁੱਲ੍ਹਾ ਲੈ ਕੇ ਆ ਗਏ ਅਸੀਂ, ਉਹਦੇ 'ਚ ਫਿਰ ਮਾਈਕੋਟੌਕਸਿਨ ਉੱਲੀ ਆ ਜਾਣੀ ਆ।
ਹੂੰ ਹੂੰ ਉਹ 'ਚ ਉੱਲੀ ਵਗੈਰਾ ਜਾਂ ਕੁਛ ਹੋਰ, ਹੂੰ
ਜਾਂ ਫਿਰ ਇਹ ਆ ਵੀ ਇੱਕ ਕਿਸੇ ਬੰਦੇ ਨੇ ਮੰਨ ਲਓ ਇੱਕ ਜਿਹੜਾ ਕੁਇੰਟਲ ਦਾ ਉਹ ਗੱਠ ਰੱਖ ਲਈ, ਜਾਨਵਰ ਉਹਦੇ ਕੋਲੇ ਇੱਕ ਹੈ, ਉਹਦੇ ਮਨ 'ਚ ਇਹ ਆਈ ਵੀ ਮੈਂ ਤਾਂ ਦਸ ਦਿਨ ਇਹੀ ਪਾਈ ਜਾਊਂ ਖੋਲ੍ਹ ਖੋਲ੍ਹ ਕੇ ਪੰਜ ਪੰਜ ਕਿਲੋ ਸੱਤ ਸੱਤ ਕਿਲੋ ਕਰਕੇ, ਉਹ ਵੀ ਮਾੜਾ, ਕਿਉਂਕਿ ਉਹਨੂੰ ਆਪਾਂ ਦੋ ਦਿਨਾਂ 'ਚ ਖਤਮ ਕਰਨਾ ਹੁੰਦਾ।
ਹੂੰ ਹੂੰ ਹੂੰ
ਉਹਨੂੰ ਜ਼ਿਆਦਾ ਦੇਰ ਆਪਾਂ ਰੱਖਾਂਗੇ, ਹਵਾ ਲੱਗਦੀ ਜਾਊ, ਸਿੱਲ ਲੱਗਦੀ ਜਾਊ, ਤਾਂ ਉਹਦੇ ਵਿੱਚ ਉੱਲੀਆਂ ਅਤੇ ਜਿਹੜੀਆਂ ਹੈਗੀਆਂ ਮਾੜੀਆਂ ਚੀਜ਼ਾਂ ਪੈਦਾ ਹੁੰਦੀਆਂ ਜਾਣਗੀਆਂ। ਇਸ ਕਰਕੇ ਇਹ ਚੀਜ਼ ਦਾ ਧਿਆਨ ਵੀ ਰੱਖਣਾ ਨਾ, ਜਿਹੜੇ ਆਪਣੇ ਸੱਜਣ ਉੱਥੇ ਦਾਨ ਕਰਦੇ ਆ ਉਹ ਵੀ ਇਸ ਗੱਲ ਦਾ ਧਿਆਨ ਰੱਖਣ ਕਿ ਜਿਹੜਾ ਸਾਈਲੇਜ ਹੈ ਸਾਡਾ ਉਹ ਬਿਲਕੁਲ ਬੰਦ ਪੈਕਡ ਸੀਲਡ ਹੀ ਹੋਣਾ ਚਾਹੀਦਾ, ਉਹ ਖੁੱਲ੍ਹਾ ਨਹੀਂ ਹੋਣਾ ਚਾਹੀਦਾ, ਤਾਂ ਹੀ ਫਿਰ ਉਹਦਾ ਫਾਇਦਾ, ਨਹੀਂ ਤਾਂ ਉਹ ਨੁਕਸਾਨ ਕਰੇਗਾ।
ਹੂੰ ਹੂੰ
ਅਣਜਾਣੇ 'ਚ ਕਈ ਵਾਰੀ ਇਹ ਚੀਜ਼ਾਂ ਹੋ ਜਾਂਦੀਆਂ ਜਿਨ੍ਹਾਂ ਦਾ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ।
ਹੂੰ ਹੂੰ ਇੱਕ ਚੀਜ਼ ਹੋਰ ਡਾਕਟਰ ਸਾਹਿਬ ਜਿਹੜੀ ਉੱਥੇ ਅਸੀਂ ਦੇਖੀ ਹੈ ਕਿ ਜਿਵੇਂ ਤੁਸੀਂ ਮਨੁੱਖ ਤੇ ਪਸ਼ੂ ਦਾ ਆਪਾਂ ਦੇਖਿਆ ਕਿ ਫਰਕ ਹੈਗਾ, ਕਿਉਂਕਿ ਪਸ਼ੂ ਬੋਲ ਕੇ ਨਹੀਂ ਦੱਸ ਸਕਦਾ, ਤਾਂ ਇੱਕ ਚੀਜ਼ ਉੱਥੇ ਜਿਹੜੀ ਪਾਣੀ ਦੀ ਬਹੁਤ ਵੱਡੀ ਸਮੱਸਿਆ ਰਹੀ ਹੈਗੀ ਮਨੁੱਖਾਂ ਲਈ, ਤਾਂ ਵੱਡੇ ਪੱਧਰ 'ਤੇ ਉੱਥੇ ਜਿਹੜਾ ਪਾਣੀ ਹੈਗਾ ਉਹ ਬੋਤਲਾਂ ਬੰਦ ਬੋਤਲਾਂ ਪਾਣੀ ਰਾਹੀਂ ਉੱਥੇ ਪਹੁੰਚਾਇਆ ਗਿਆ, ਕਿਉਂਕਿ ਪਾਣੀ ਦੀ ਸਭ ਤੋਂ ਵੱਡੀ ਸਮੱਸਿਆ ਇਹੀ ਹੈ ਵੀ ਜਦੋਂ ਉੱਥੇ ਹਰ ਸਮਾਂ ਪਾਣੀ ਖੜ੍ਹਾ ਰਿਹਾ ਤਾਂ ਪਸ਼ੂਆਂ ਲਈ ਪੀਣ ਵਾਲਾ ਪਾਣੀ ਜਿਹੜਾ ਉਹੀ ਹੈ ਜਿਹੜਾ ਹੜ੍ਹਾਂ ਦਾ ਚੱਲ ਕੇ ਆਇਆ ਹੈਗਾ, ਤਾਂ ਉਸ ਦੇ ਵਿੱਚ ਬਹੁਤ ਸਾਰੀਆਂ ਮਾੜੀਆਂ ਚੀਜ਼ਾਂ ਵੀ ਮਿਲੀਆਂ ਹੋ ਸਕਦੀਆਂ ਨੇ, ਕਿਉਂਕਿ ਵੱਡੇ ਪੱਧਰ 'ਤੇ ਪਸ਼ੂ ਨੇ ਜਿਹੜੇ ਉਹ ਮਰ ਚੁੱਕੇ ਨੇ, ਤਾਂ ਉਹਨਾਂ ਦੀ ਵੀ ਜਿਹੜੀ ਜਿਹੜਾ ਪੂਰਾ ਸਰੀਰ ਹੈ ਉਹ ਗਲ ਕੇ ਉਹ ਪਾਣੀ ਦੇ ਵਿੱਚ ਮਿਕਸ ਹੋਇਆ, ਤਾਂ ਉਹ ਚੀਜ਼ ਦੇ ਤੌਰ 'ਤੇ ਪਾਣੀ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਜਿਹੜਾ ਪਸ਼ੂਆਂ ਨੂੰ ਦਿੱਤਾ ਜਾਵੇ?
ਬਿਲਕੁਲ ਠੀਕ ਗੱਲ ਹੈ ਇਹ, ਕਿਉਂਕਿ ਜਾਨਵਰ ਨੇ ਜਦੋਂ ਉਹਨੂੰ ਪਿਆਸ ਲੱਗੀ ਉਹਨੇ ਤਾਂ ਪਾਣੀ ਪੀ ਲੈਣਾ।
ਹੂੰ
ਬੰਦੇ ਨੂੰ ਆਪਾਂ ਸਮਝਾ ਦਾਂਗੇ ਤੂੰ ਬੋਤਲ ਵਾਲਾ ਪਾਣੀ ਪੀ, ਪਰ ਜਾਨਵਰਾਂ ਲਈ ਇਹ ਬਹੁਤ ਵੱਡੀ ਸਮੱਸਿਆ ਹੈ। ਜਦੋਂ ਹੀ ਉਹਨੂੰ ਪਤਾ ਲੱਗਿਆ, ਉਹਨੂੰ ਪਿਆਸ ਲੱਗੀ, ਉਹਨੇ ਨੇੜੇ ਜਿੱਥੋਂ ਵੀ ਉਹਨੂੰ ਪਾਣੀ ਮਿਲਦਾ ਉਹਨੇ ਪੀਣਾ। ਅਤੇ ਪਾਣੀ ਨਾਲ ਬਹੁਤ ਸਾਰੀ ਇਨਫੈਕਸ਼ਨ ਕਈ ਤਰ੍ਹਾਂ ਦੀ ਜਿਹੜੀ ਹੈ, ਕਿਰਮ ਵੀ ਆ ਸਕਦੇ ਹੈ, ਇਨਫੈਕਸ਼ਨ ਵੀ ਆ ਸਕਦੀ ਹੈ, ਕੋਈ ਜ਼ਹਿਰ ਵਾਲੀਆਂ ਚੀਜ਼ਾਂ ਵੀ ਆ ਸਕਦੀਆਂ।
ਹੂੰ ਹੂੰ
ਉਸ ਕਰਕੇ ਉਹਨੂੰ ਬਦਹਜ਼ਮੀ, ਉਹਨੂੰ ਅਫਰੇਮਾ ਅਤੇ ਉਹਨੂੰ ਜਿਹੜੇ ਪੇਟ ਦੇ ਮਲੱਪ ਹੈਗੇ ਆ ਉਹ ਚੀਜ਼ 'ਤੇ ਦਸਤ, ਇਹਨਾਂ ਚੀਜ਼ਾਂ ਦਾ ਉਹਨੂੰ ਸਾਹਮਣਾ ਕਰਨਾ ਪਊਗਾ।
ਹੂੰ ਹੂੰ ਹੂੰ
ਅਤੇ ਫਿਰ ਇਹਦਾ ਇਹ ਹੈਗਾ ਕਿ ਆਪਾਂ ਉਹਨੂੰ ਜੇ ਇਹੋ ਜਿਹੀ ਸਮੱਸਿਆ ਆਪਾਂ ਨੂੰ ਲੱਗਦੀ ਹੈ ਵੀ ਜਾਨਵਰ ਸਾਡੇ ਨੂੰ ਲੱਗ ਰਿਹਾ ਮੋਕ ਲੱਗੀ ਹੈ, ਠੀਕ ਹੈ, ਉਹ ਬਹੁਤ ਪਾਣੀ ਵਰਗਾ ਗੂਹਾ ਕਰਨ ਲੱਗ ਗਿਆ, ਤਾਂ ਉਹ ਤੁਰੰਤ ਉਹਨੂੰ ਜਿਹੜਾ ਹੈਗਾ ਆਪਾਂ ਨੂੰ ਦਵਾਈ ਉਹ ਐਂਟੀ ਡਾਇਰੀਅਲ ਅਸੀਂ ਸਾਡੇ ਕੈਂਪਾਂ 'ਚ ਜਿਹੜੇ ਹੈਗੇ ਪਸ਼ੂ ਪਾਲਣ ਵਿਭਾਗ ਵੱਲੋਂ ਮੁਫਤ ਦਿੱਤੀ ਜਾ ਰਹੀ ਹੈ, ਉਹ ਤੁਰੰਤ ਡਾਕਟਰ ਦੀ ਸਲਾਹ ਨਾਲ ਦੇਣੀ ਜਿਹੜੀ ਉਹ ਬਣਦੀ ਹੈ।
ਹੂੰ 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 ਹੂੰ
ਇਸੇ ਤਰ੍ਹਾਂ ਮਲੱਪ ਰਹਿਤ ਕਰਨ ਵਾਸਤੇ ਜਿਹੜੀਆਂ ਦਵਾਈਆਂ ਅਸੀਂ ਉਹ ਸਾਡੇ ਕੈਂਪਾਂ ਵਿੱਚ ਦਿੱਤੀਆਂ ਜਾ ਰਹੀਆਂ, ਉਹ ਵੀ ਦੇਣੀ ਬਣਦੀ ਹੈ, ਪਰ ਦੇਣੀ ਡਾਕਟਰ ਦੀ ਸਲਾਹ ਨਾਲ ਹੈ, ਕਿਉਂਕਿ ਮਲੱਪ ਰਹਿਤ ਦਵਾਈਆਂ ਜਿਹੜੀਆਂ ਉਹ ਜ਼ਰੂਰੀ ਨਹੀਂ ਵੀ ਗੱਭਣ ਪਸ਼ੂ ਆ ਜਿਹੜੇ ਉਹਨਾਂ ਵਾਸਤੇ ਉਹ ਸੁਰੱਖਿਅਤ ਹੋਣ।
ਹੂੰ
ਇਸ ਕਰਕੇ ਸਾਡਾ ਨੇੜੇ ਦਾ ਡਾਕਟਰ ਹੈ, ਉਹਨੂੰ ਜ਼ਰੂਰ ਮਿਲੋ।
ਹੂੰ
ਜੇ ਉਹ ਤੁਹਾਨੂੰ ਮਿਲ ਨਹੀਂ ਰਹੇ ਤਾਂ ਨੈੱਟ 'ਤੇ ਨੰਬਰ ਹੈਗੇ ਨੇ ਡਿਸਪਲੇ ਕੀਤੇ ਹੋਏ ਨੇ, ਜਾਂ ਜਿਹੜੇ ਰਾਹਤ ਕੈਂਪ ਹੈ ਉਹਨਾਂ ਦੀਆਂ ਲਿਸਟਾਂ ਪਾਈਆਂ, ਉੱਥੇ ਇੱਕ ਵਾਰੀ ਫੋਨ ਜ਼ਰੂਰ ਕਰ ਲੈਣਾ।
ਹੂੰ ਹੂੰ। ਬਿਲਕੁਲ। ਇੱਕ ਚੀਜ਼ ਹੋਰ ਅਸੀਂ ਜਿਵੇਂ ਆਮ ਅਸੀਂ ਉੱਥੇ ਵੀਡੀਓ ਦੇ ਵਿੱਚ ਵੀ ਦੇਖਿਆ ਕਿ ਲੋਕ ਕਹਿ ਰਹੇ ਨੇ ਕਿ ਜਿਹੜੇ ਪਸ਼ੂ ਨੇ ਉਹਨਾਂ 'ਤੇ ਵੀ ਜਿਹੜਾ ਅਸਰ ਹੈਗਾ ਪਾਣੀ ਦਾ, ਉਹ ਡਰੇ ਨੇਗੇ, ਤਾਂ ਬਹੁਤ ਸਾਰੇ ਪਸ਼ੂ ਕੰਬ ਰਹੇ ਨੇਗੇ ਕਿਉਂਕਿ ਜਿਹੜਾ ਮੱਝਾਂ ਨੇ ਉਹਨਾਂ ਨੇ ਦੁੱਧ ਦੇਣਾ ਬੰਦ ਕਰ ਦਿੱਤਾ ਹੈਗਾ। ਤਾਂ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਵੀ ਉੱਥੇ ਆਮ ਜਿਹੜਾ ਪਸ਼ੂਆਂ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਪਰ ਇਹਦਾ ਅਸਰ ਜਿਹੜਾ ਵੱਡੇ ਫਾਰਮ ਨੇ, ਫਾਰਮਰ ਨੇਗੇ, ਉਹਨਾਂ ਦਾ ਵੀ ਨੁਕਸਾਨ ਵੱਡੇ ਪੱਧਰ 'ਤੇ ਹੋਇਆ ਹੈਗਾ। ਤਾਂ ਉੱਥੇ ਵੀ ਇਹ ਚੀਜ਼ਾਂ ਜਿਹੜੀਆਂ ਆਮ ਅਸੀਂ ਦੇਖਣ ਦੇ ਵਿੱਚ ਮਿਲਿਆ ਹੈਗਾ ਕਿ ਪਸ਼ੂ ਨੇ ਜਿਹੜੇ ਉਹ ਡਰੇ ਹੋਏ ਨੇ ਜਾਂ ਪਸ਼ੂ ਕੰਬ ਰਹੇ ਨੇ ਜਾਂ ਦੁੱਧ ਦੇਣਾ ਇੱਕਦਮ ਬੰਦ ਕਰ ਗਏ ਨੇਗੇ ਜਾਂ ਘਟਾ ਗਏ ਨੇਗੇ, ਤਾਂ ਉਹ ਚੀਜ਼ਾਂ ਨਾਲ ਉਹ ਕਿਵੇਂ ਨਜਿੱਠ ਸਕਦੇ ਨੇਗੇ?
ਬਿਲਕੁਲ ਠੀਕ ਹੈ ਕਿ ਪਸ਼ੂਆਂ ਦਾ ਵੀ ਜਿਹੜਾ ਆਪਦੀ ਉਹਨਾਂ ਦੀ ਕੋਈ ਸਮਾਜਿਕ ਹਾਲਤ ਹੈ, ਉਹ ਜਿਹੜੇ ਘਰ 'ਚ ਰਹਿ ਰਹੇ ਆ, ਉਹਨਾਂ ਨੂੰ ਜਿਹੜੇ ਢਾਰੇ 'ਚ ਉਹ ਰਹਿ ਰਹੇ ਆ, ਉਹੀ ਉਹਨਾਂ ਨੂੰ ਚੰਗਾ ਲੱਗਦਾ ਹੈ। ਜਦੋਂ ਅਸੀਂ ਢਾਰਾ ਹੀ ਬਦਲ ਦਿਆਂਗੇ ਜਾਂ ਉੱਥੇ ਇਹੋ ਜਿਹੇ ਹਾਲਾਤ ਹੋ ਜਾਣਗੇ ਵੀ ਬਹੁਤ ਸਾਰਾ ਪਾਣੀ ਜਮ੍ਹਾਂ ਹੋ ਜੂ, ਤਾਂ ਕੁਦਰਤੀ ਤੌਰ 'ਤੇ ਉਹਨਾਂ ਨੇ ਡਰਨਾ।
ਹੂੰ
ਇਸ ਮੌਕੇ ਸਾਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿਵੇਂ ਤੱਤਾਂ ਦਾ ਚੂਰਾ ਹੈ, ਧਾਤਾਂ ਦਾ ਚੂਰਾ ਹੈ, ਅਤੇ ਇਹਦੇ ਨਾਲ ਜਿਹੜੇ ਵਿਟਾਮਿਨ ਮਿਨਰਲ ਦਾ ਕੰਬੀਨੇਸ਼ਨ ਮਿਲਦਾ ਹੈ, ਜਿਹਦੇ ਨਾਲ ਉਹ ਐਂਟੀ ਸਟਰੈਸ ਜਿਹੜਾ ਹੈਗਾ, ਦਬਾਅ ਜਿਹੜਾ ਉਹਨਾਂ 'ਤੇ ਪੈ ਰਿਹਾ ਉਹ ਘਟੂਗਾ।
ਹੂੰ
ਜਦੋਂ ਦਬਾਅ ਘਟੂਗਾ ਤਾਂ ਫਿਰ ਉਹ ਹੌਲੀ ਹੌਲੀ ਆਪਣੇ ਪੁਰਾਣਾ ਜਿਹੜਾ ਉਹਨਾਂ ਦਾ ਹੈਗਾ ਪ੍ਰੋਡਕਸ਼ਨ ਲੈਵਲ, ਉਤਪਾਦਨ ਲੈਵਲ, ਉਹਦੇ 'ਤੇ ਹੌਲੀ ਹੌਲੀ ਆਉਣਗੇ।
ਹੂੰ ਹੂੰ। ਤਾਂ ਕੀ ਲੱਗਦਾ ਕਿ ਤੁਹਾਡੇ ਵੱਲੋਂ ਵੀ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਜਲਦ ਜਦੋਂ ਸੰਡੇ ਨੂੰ ਕੋਈ ਫ੍ਰੀ ਦਿਨ ਨਿਕਲੇਗਾ ਤਾਂ ਜਲਦ ਉੱਥੇ ਜਾ ਕੇ ਸੇਵਾ ਦਿੱਤੀ ਜਾਊਗੀ, ਇਸ ਤਰ੍ਹਾਂ ਦੀ ਤਿਆਰੀ ਵੀ ਕੀਤੀ ਜਾ ਰਹੀ ਹੈਗੀ?
ਪਸ਼ੂ ਪਾਲਣ ਵਿਭਾਗ ਸੰਗਰੂਰ ਦੇ ਜਿਹੜੇ ਵੈਟਰਨਰੀ ਅਫਸਰ ਹੈ ਸਾਡੇ, ਉਹ ਬਹੁਤ ਸਮਰਪਿਤ ਨੇ ਇਹਨਾਂ ਹੜ੍ਹਾਂ ਲਈ।
ਹੂੰ
ਪਤਾ ਨਹੀਂ ਤਾਂ ਇਹ ਹੈ ਕਿ ਮੂਨਕ ਸਾਈਡ ਸਾਡੇ ਹੜ੍ਹ ਆਉਂਦਾ ਰਹਿੰਦਾ, ਉਹਨਾਂ ਨੂੰ ਬੜਾ ਇਸ ਇਹਨਾਂ ਚੀਜ਼ਾਂ ਦੀ ਜਾਣਕਾਰੀ ਹੈ, ਅਤੇ ਉਹਨਾਂ ਨੇ ਫੀਡ ਅਤੇ ਬਹੁਤ ਵਧੀਆ ਦਵਾਈਆਂ ਜਿਹੜੀਆਂ ਇਹ ਹੜ੍ਹਾਂ ਵਾਸਤੇ ਚਾਹੀਦੀਆਂ, ਉਹ ਇਕੱਤਰ ਕਰਕੇ ਆਪਦੀ ਜੇਬ 'ਚੋਂ ਇਕੱਠੇ ਕਰਕੇ ਪੈਸੇ ਉਹ ਉੱਥੇ ਭੇਜੀਆਂ।
ਹੂੰ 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 ਹੂੰ
ਹੁਣ ਉਹ ਇਹ ਪ੍ਰੋਗਰਾਮ ਬਣਾ ਰਹੇ ਹੈ ਕਿ ਅਸੀਂ ਐਤਵਾਰ ਨੂੰ ਜਿਹੜਾ ਉੱਥੇ ਅਫੈਕਟਡ ਏਰੀਆ ਹੈ, ਹੜ੍ਹ ਪ੍ਰਭਾਵਿਤ ਏਰੀਆ, ਉੱਥੇ ਜਾ ਕੇ ਖੁਦ ਹੱਥੀਂ ਸੇਵਾ ਕਰੀਏ, ਤਾਂ ਕਿ ਜਿਹੜਾ ਅਸੀਂ ਸਾਡਾ ਜਿਹੜਾ ਪਸ਼ੂ ਪਾਲਕ ਹੈ ਉੱਥੋਂ ਦਾ, ਉਹਨੂੰ ਕੁਛ ਨਾ ਕੁਛ ਹੋਰ ਰਾਹਤ ਮਿਲੇ ਅਤੇ ਸਾਡੇ ਮਨ ਨੂੰ ਵੀ ਸਕੂਨ ਮਿਲੇ।
ਹੂੰ ਹੂੰ ਹੂੰ
ਇਸ ਤਰ੍ਹਾਂ ਦਾ ਪ੍ਰੋਗਰਾਮ ਬਣਾਇਆ ਐਤਵਾਰ ਨੂੰ ਸਾਡੇ ਡਾਕਟਰਾਂ ਨੇ ਜਾਣ ਦਾ।
ਹੂੰ ਹੂੰ। ਇਹ ਵੀ ਲੱਗਦਾ ਕਿ ਇਹਦੀ ਵੱਧ ਜ਼ਰੂਰਤ ਹੈਗਾ ਕਿਉਂਕਿ ਜਿਹੜਾ ਲੰਗਰ ਹੈਗਾ, ਜਿਹੜਾ ਆਮ ਰਸਦ ਹੈਗੀ, ਉਹ ਵੰਡਣੀ ਸੌਖੀ ਹੈਗੀ। ਜਿਹੜਾ ਮੈਡੀਸਨ ਹੈ, ਭਾਵੇਂ ਉਹ ਮਨੁੱਖਾਂ ਨਾਲ ਸੰਬੰਧਿਤ ਹੋਵੇ, ਭਾਵੇਂ ਉਹ ਪਸ਼ੂਆਂ ਨਾਲ ਸੰਬੰਧਿਤ ਹੋਵੇ, ਉਹਨੂੰ ਇਸੇ ਤਰ੍ਹਾਂ ਲੰਗਰ ਦੀ ਤਰ੍ਹਾਂ ਵੰਡਣਾ ਜਾਂ ਇਸੇ ਤਰ੍ਹਾਂ ਪਸ਼ੂਆਂ ਨੂੰ ਦੇਣਾ ਕਿਤੇ ਨਾ ਕਿਤੇ ਲੱਗਦਾ ਕਿ ਇਹੋ ਜਿਹੇ ਸਮੇਂ ਦੇ ਵਿੱਚ ਹਾਨੀਕਾਰਕ ਹੋ ਸਕਦਾ ਹੈਗਾ।
ਬਿਲਕੁਲ ਤੁਹਾਡੀ ਗੱਲ ਇਹ ਬਿਲਕੁਲ ਠੀਕ ਹੈ ਕਿ ਇਹ ਦਵਾਈ ਹੈ ਜਿਹੜੀ, ਇਹ ਇਹਦੇ ਬਾਰੇ ਹੁੰਦਾ ਕਿ ਮਾਹਰ ਦੀ ਰਾਏ ਨਾਲ ਹੀ ਦੇਣੀ ਹੁੰਦੀ ਹੈ। ਆਪਾਂ ਜੇ ਤਾਂ ਆਪਾਂ ਮਾਹਰ ਦੀ ਰਾਏ ਨਾਲ ਦਵਾਈ ਦਿਆਂਗੇ ਤਾਂ ਉਹ ਦਵਾਈ ਹੈ, ਜੇ ਆਪਾਂ ਆਪਣੇ ਆਪ ਦਵਾਈ ਦਿਆਂਗੇ ਤਾਂ ਉਹ ਕੋਈ ਨੁਕਸਾਨ ਵੀ ਕਰ ਸਕਦੀ ਹੈ।
ਹੂੰ ਹੂੰ
ਇਸ ਕਰਕੇ ਸਾਡੇ ਡਾਕਟਰਾਂ ਨੇ ਫੈਸਲਾ ਕਰਿਆ ਕਿ ਅਸੀਂ ਉੱਥੇ ਜਾਵਾਂਗੇ, ਜਿਹੜੀਆਂ ਉੱਥੇ ਦਵਾਈਆਂ ਪਹੁੰਚੀਆਂ, ਜੋ ਰਾਹਤ ਪਹੁੰਚੀ ਹੈ, ਉਹਦਾ ਵਧੀਆ ਤਰੀਕੇ ਨਾਲ ਇਸਤੇਮਾਲ ਹੋ ਜੇ, ਵੀ ਇਹ ਵੀ ਅਸੀਂ ਉੱਥੇ ਉਹਦੇ 'ਚ ਹਿੱਸਾ ਪਾਵਾਂਗੇ।
ਹੂੰ ਹੂੰ। ਬਿਲਕੁਲ, ਇਹ ਸਨ ਸਾਡੇ ਨਾਲ ਸੁਖਵਿੰਦਰ ਸਿੰਘ ਜੀ, ਜੋ ਕਿ ਡਿਪਟੀ ਡਾਇਰੈਕਟਰ ਨੇਗੇ ਸੰਗਰੂਰ ਦੇ ਪਸ਼ੂ ਪਾਲਣ ਵਿਭਾਗ ਦੇ। ਤਾਂ ਇਹਨਾਂ ਨੇ ਇਹ ਵੀ ਦੱਸਿਆ ਹੈਗਾ ਕਿ ਜਿਹੜਾ ਪਸ਼ੂਆਂ ਨੂੰ ਲੈ ਕੇ ਜਿਸ ਤਰ੍ਹਾਂ ਦੀ ਵੀ ਜਿਹੜੀ ਮੈਡੀਸਨ ਹੈ ਉਹ ਕਿਸ ਤਰ੍ਹਾਂ ਲੈਣੀ ਆ ਜਾਂ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਪਸ਼ੂਆਂ ਨੂੰ ਆ ਸਕਦੀਆਂ ਨੇ, ਉਸ ਨੂੰ ਲੈ ਕੇ ਜਿਹੜੇ ਪਸ਼ੂ ਪਾਲਕ ਨੇ ਉਹਨਾਂ ਨੂੰ ਜ਼ਰੂਰ ਇਸ ਚੀਜ਼ ਦਾ ਧਿਆਨ ਹੈ ਜਿਹੜਾ ਉਹ ਰੱਖਣਾ ਜ਼ਰੂਰੀ ਹੈਗਾ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।